ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਵਿਰੋਧੀ ਧਿਰ ਦੇ ਕਾਂਗਰਸ ਦੇ ਵੱਡੇ ਲੀਡਰ ਨੇ Partap Singh Bajwa ਵੱਲੋਂ ਜਿੱਥੇ ਗੋਲਡੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ, ਉੱਥੇ ਉਹਨਾਂ ਕਿਹਾ ਕਿ ਦਲ ਬਦਲੂਆਂ ਲਈ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਇਹ ਜਿਹੜੀ ਸੀਟ ਦੀ ਮੰਗ ਕਰਦੇ ਨੇ ਉਮੀਦਵਾਰ, ਉਹਨਾਂ ਦੀ ਉਹ ਜੱਦੀ ਜਾਇਦਾਦ ਨਹੀਂ ਹੈ, ਉਹ ਜਿੱਥੇ ਮਰਜ਼ੀ ਜਾ ਸਕਦੇ ਨੇ।
Dalvir Singh Goldy ਇੱਕ ਨੌਜਵਾਨ ਹੈ, ਯੂਨੀਵਰਸਿਟੀ 'ਚ ਉੱਠਿਆ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ। ਕਾਂਗਰਸ ਨੇ ਦੋ ਵਾਰ ਉਹਨੂੰ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ। ਕੀ ਇਹ ਕਾਂਗਰਸ ਦਾ ਕਸੂਰ ਹੈ ਜੀ? ਐਤਕੀ ਜੇ ਐਮਪੀ ਦੀ ਸੀਟ ਨਹੀਂ ਦਿੱਤੀ, ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ that Punjab 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪ ਨਾਲ ਲੜਾਈ ਲੜਨ ਵਾਸਤੇ। ਦਸ ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੰਪੇਨ ਦੇ ਵਿੱਚ, ਆਗਾਜ਼ ਵੀ ਸਾ ਸੁਖਪਾਲ ਸਿੰਘ ਖਹਿਰੇ ਦੀ ਕੰਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ। ਦਸ ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਾ ਜੀ? ਰਸਤਾ ਇਹ ਹੈ, ਭਗਵੰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ। ਜਿਹੜੇ ਲੋਕ ਦਿਆਨਤਦਾਰ ਨੇ, ਕਿਸੇ ਆਈਡੀਓਲੋਜੀ ਤੇ ਖਲੋਤੇ ਨੇ, ਉਹ ਕਦੀ ਸੌਦੇ ਨਹੀਂ ਕਰਦੇ। ਕਮਜ਼ੋਰ ਬੰਦੇ ਮੌਕੇ ਸਿਰ ਸੌਦੇ ਕਰਦੇ ਨੇ। ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ। ਜੋ ਮੈਨੂੰ ਪਤਾ ਲੱਗਾ, ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਰ ਦੀ ਮਦਦ ਕਰ, ਇਹ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ, ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ। ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ। ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ, ਜੇ ਜਾਣਾ ਕਿਤੇ ਨਹੀਂ, ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ? ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ?
ਸੋ ਜਿਵੇਂ ਤੁਸੀਂ ਸੁਣਿਆ, Partap Singh Bajwa ਵੱਲੋਂ ਕਿਹਾ ਗਿਆ ਕਿ ਇਹ ਕਿਸੇ ਦੀ ਜੱਦੀ ਜਾਗੀਰ ਨਹੀਂ ਹੈ ਵੀ ਟਿਕਟ ਕਿਹਨੂੰ ਦੇਣੀ ਹੈ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਦਲਵੀਰ ਗੋਲਡੀ ਕਾਂਗਰਸ ਨੂੰ ਕੀ ਜਵਾਬ ਦਿੰਦੇ ਨੇ, ਤਾਂ ਆਉਣਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੀਸ਼ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।